ਹਾਂਜੀ ਦੋਸਤੋ, ਕੀ ਹਾਲ ਚਾਲ ਨੇ? Punjab Tractor YouTube channel ਤੇ ਤੁਹਾਡਾ ਸਵਾਗਤ ਆ। ਤੇ ਦੂਜਾ ਦਿਨ ਬਿਜਾਈ ਦਾ, ਆਲੂਆਂ ਦੀ ਚੱਲੇ ਸੀਗੇ ਲੈ ਕੇ। ਤੇ ਕੱਲ੍ਹ ਤਾਂ ਬੀਜ ਲਏ ਸੀਗੇ 3.5, ਚਾਰ ਖੇਤ ਛੋਟੇ। ਤੇ ਹੁਣ ਜਾਂਦੇ ਆ ਅੱਜ। ਅੱਜ ਤਾਂ ਆਪਣੇ ਨੇ ਥੋੜ੍ਹੇ ਹੀ ਆ ਆਲੂ, 80 ਕੁ ਬੋਰੀਆਂ ਤਕਰੀਬਨ ਆਲੂ ਦੀਆਂ ਅੱਜ। ਦੇਖਦੇ ਕਿੰਨਾ ਕੁ ਅੱਜ ਅੱਧੀ ਕੁ ਦਿਹਾੜੀ ਮਸਾਂ ਲੱਗਣੀ ਆ। ਤੇ ਅੱਧੀ ਦਿਹਾੜੀ ਲਾ ਕੇ ਫਿਰ ਵੱਟਾਂ ਵੁੱਟਾਂ ਪਾਉਣ ਜਾਣੀ ਆ ਕੱਲ੍ਹ ਵਾਲਿਆਂ 'ਚ। ਫਿਰ ਪਾਣੀ ਲਾਉਂਦੇ ਆ ਉੱਧਰ ਆਲੂਆਂ ਨੂੰ। ਮਸ਼ੀਨ ਦੀ ਵਾਰੀ ਵੀ ਸਮਝ ਲਓ ਦੋ ਕੁ ਦਿਨਾਂ ਤੱਕ ਆ ਜਾਣੀ। ਅੱਜ ਹੋ ਗਈ 22, 24 ਕੁ ਨੂੰ ਸ਼ੁਰੂ ਕਰ ਦੇਣਾ ਕੰਮ ਇਹਦਾ ਵੀ ਆਪਣਾ। ਥੋੜ੍ਹੇ ਖੇਤ ਹੈਗੇ ਆ ਪੱਕੇ, ਉਹਦੀ ਵੀ ਵਾਢੀ ਸ਼ੁਰੂ ਕਰਨੀ ਆ 24 ਤਰੀਕ ਤੋਂ ਬਾਅਦ ਹੀ। ਤੇ ਬੰਦੇ ਅੱਜ ਕੱਲ੍ਹ 'ਚ ਆ ਜਾਣੇ ਆ, ਸੈਟਿੰਗ ਜਿਹੀ ਕਰੂਗੇ ਮਸ਼ੀਨ ਦੀ। ਲਓ ਜੀ, ਬੰਦੇ ਆ ਗਏ ਆ ਤੇ ਬੋਰੀਆਂ ਲੱਗੇ ਆ ਲੱਦਣ। ਪਲਾਂਟਰ 'ਚ ਪਾ ਲਈਆਂ ਬੋਰੀਆਂ ਛੇ ਕੁ ਤੇ ਕਰਦੇ ਆ ਸ਼ੁਰੂ ਕੰਮ। ਉਹ ਦੇਖੋ ਉੱਧਰ, ਉਹ ਸਾਰੇ ਖਾਰ ਪੈ ਗਈ ਸੀ ਚੋਅ 'ਚ, ਚੋਅ ਦੇ ਪਾਣੀ ਨਾਲ। ਦਿਖਾਉਂਦਾ ਮੈਂ ਬਾਅਦ 'ਚ ਵੀਡੀਓ 'ਚ। ਲਓ ਜੀ, ਸ਼ੁਰੂ ਕਰਤਾ ਕੰਮ ਅੱਜ ਦਾ। ਤੇ ਅੱਜ ਲਾਉਣੇ ਆਪਾਂ ਆਹੀ ਡੇਢ ਦੋ ਖੇਤ, ਡੇਢ ਕੁ ਖੇਤ ਹੀ ਆ ਸਮਝ ਲਓ। ਉਹ ਧੁਰ ਤੱਕ ਆ, ਸਾਈਕਲ ਤੋਂ ਪਰੇ ਤੱਕ। ਤੇ ਇੱਧਰ ਖਾਰ ਪੈ ਗਈ ਸਾਰੀ ਚੋਅ ਦੇ ਨਾਲ। ਤੇ ਚੋਅ ਉਛਲ ਕੇ ਸਾਰਾ ਲੈ ਗਿਆ ਥੋੜ੍ਹਾ ਜਿਹਾ ਖੇਤ। ਤੇ ਉੱਧਰ ਪਾਪੂਲਰਾਂ ਦਾ ਵੀ ਨੁਕਸਾਨ ਕਰ ਗਿਆ ਥੋੜ੍ਹਾ ਜਿਹਾ। ਤੇ ਕੰਪਿਊਟਰ ਕਰਾ ਥੋੜ੍ਹੇ ਥੋੜ੍ਹੇ ਕੀਤੇ ਆ, ਬਹੁਤੇ ਨਹੀਂ ਕੀਤੇ, ਚੰਗੀ ਤਰ੍ਹਾਂ ਹੋਏ ਨਹੀਂ ਹਜੇ। ਰੋਟਾਵੇਟਰ ਨਾਲ ਬਾਅਦ ਚ ਕਰਾਂਗੇ, ਸੈੱਟ ਕਰਾਂਗੇ ਚੰਗੀ ਤਰ੍ਹਾਂ। ਤੇ ਇਸ ਤੋਂ ਬਾਅਦ ਆਪਣੀ ਦਿਹਾੜੀ ਅੱਧੀ ਕੁ ਲੱਗਣੀ ਆ, 2-3 ਵਜੇ ਤੱਕ ਕੰਮ ਆ। ਤੇ ਬਾਅਦ ਚ ਆੜੂ ਨਾ ਪਾਉਂਦੇ ਵੱਟਾਂ ਜਾ ਕੇ ਉੱਧਰ, ਵੱਟਾਂ ਵੁੱਟਾਂ ਸਵਾਰੂਗੇ ਤੇ ਕੱਲ੍ਹ ਨੂੰ ਲੱਗੂਗਾ ਪਾਣੀ, ਜਿਹੜੇ ਕੱਲ੍ਹ ਆਲੂ ਲਾਏ ਸੀਗੇ ਆਪਾਂ ਜੀ। ਤੇ ਦੇਖਦੇ ਆ ਸ਼ਾਮ ਤੱਕ, ਜੇ ਵਲੌਗ ਸ਼ਾਮ ਨੂੰ ਪੈਂਦਾ ਹੋਇਆ ਤਾਂ ਪਾਵਾਂਗੇ, ਨਹੀਂ ਤਾਂ ਫਿਰ ਅੱਜ ਦਾ ਵਲੌਗ ਕਰਦੇ ਆ ਇੱਥੇ ਐਂਡ। ਕਰੋ ਚੈੱਕ ਯਾਰ ਵੱਟਾਂ। ਆਹ ਵਾਲੇ ਆਪਾਂ ਬੀਜਣੇ ਆ ਫਿਰ ਕਿਸੇ ਦਿਨ। ਤੇ ਇਹ ਤੋਂ ਪਰੇ ਵੀ ਆ ਖੇਤ ਤੇ ਇੱਧਰ ਵੀ ਆ, ਚੋਅ ਆ ਬੰਨ੍ਹ ਜਿਹਾ ਟੱਪ ਕੇ।
ਖੇਤ ਹੈਗੇ ਆ ਹਜੇ ਸੱਤ ਅੱਠ ਹੋਰ ਬੀਜਣ ਨੂੰ, ਤੇ ਉਹ ਬੀਜਾਂਗੇ ਅਸੀਂ ਹੁਣ 3-4 ਦਿਨ ਰੁਕ ਕੇ, 3 ਕੁ ਦਿਨ। ਥੋੜ੍ਹਾ ਝੋਨਾ ਪੱਕਿਆ ਥੋੜ੍ਹਾ ਉੱਧਰ, ਉਹ ਵਢਾ ਲਈਏ 2-3 ਦਿਨ ਹੁਣ, ਫੇਰ ਹੋਵਾਂਗੇ ਆਲੂ ਵੱਲ ਨੂੰ ਹੋਰ। ਤੇ 80 ਕੁ ਬੋਰੀਆਂ ਅੱਜ, ਮੁੱਕ ਜਾਣਾ ਕੰਮ ਦੁਪਹਿਰ ਤੱਕ ਹੀ। ਅੱਜ ਵੀ ਪੁਖਰਾਜ ਹੀ ਲਾਉਂਦੇ ਪਏ ਅੱਜ। ਤੇ ਬਾਕੀ ਜਿਹੜਾ ਬੀਜ ਆ ਉਹ ਸਾਰਾ ਸਟੋਰ 'ਚ ਹੀ ਪਿਆ, ਕਢਾ ਕੇ ਲਿਆਉਂਦੇ ਆ, ਸ਼ੈੱਡ ਸ਼ੁੱਡ ਲਵਾ ਕੇ ਉੱਥੇ ਹੀ ਫਿਰ ਕਰਦੇ ਆ। ਲਓ ਜੀ, ਆਲੂ ਸਟੋਰ ਤੇ ਪਹੁੰਚ ਗਏ ਆ ਤੇ ਲਦਾ ਲਿਆ ਬੀਜ 150 ਬੋਰੀ। ਤੇ ਸ਼ੈੱਡ ਸੁਕਾ ਸਕੂ ਕੇ ਐਨ ਬੋਰੀ ਵੀ ਭਰਤੀ ਆ, ਹਵਾ ਲਾਤੀ ਆਲੂਆਂ ਨੂੰ। ਤੇ ਜਿਹੜਾ ਆਪਣਾ ਸਵੇਰੇ ਸੀਗਾ, ਆਪਣਾ ਕੰਮ ਹੋ ਗਿਆ ਜੀ ਟਾਈਮ ਨਾਲ ਹੀ, 12-1 ਵਜੇ ਤੱਕ ਖਤਮ। ਤੇ ਹੁਣ 150 ਬੋਰੀ ਆਲੂਆਂ ਦੀ ਦੁਪਹਿਰੇ ਖੜ੍ਹੀ ਕਰ ਗਏ ਸੀ ਟਰੈਕਟਰ ਇੱਥੇ ਹੀ ਸਟੋਰ ਤੇ। ਹੁਣ ਲੈ ਕੇ ਜਾਂਦੇ ਆ ਇਹਨੂੰ ਤੇ ਕਰਦੇ ਆ ਕੱਲ੍ਹ ਨੂੰ ਕੰਮ ਸ਼ੁਰੂ ਫੇਰ। ਲੈ ਕੇ ਜਾਂਦੇ ਆ ਹੁਣ ਘਰ ਨੂੰ, ਹੁਣ ਘਰ ਨੂੰ। ਤੇ ਫਿਰ ਕਰਦੇ ਆ ਤਿਆਰੀ ਕੱਲ੍ਹ ਦੀ, ਮਿਲਦੇ ਆ ਫਿਰ ਘਰੇ ਜਾ ਕੇ। ਹਾਂਜੀ ਦੋਸਤੋ, ਲਓ ਜੀ, ਲੱਗੇ ਹੋਏ ਆ ਬਹੁਤ ਖੇਤ ਤਿਆਰ ਕਰਨ ਦੇ ਆ ਰੋਟਾਵੀਟਰ ਨਾਲ ਤੇ ਆਲੂਆਂ ਦੀ ਬਿਜਾਈ ਲਈ। ਪਹਿਲਾਂ ਫਾਲਿਆਂ ਨਾਲ ਵਾਹਤੇ ਸੀਗੇ, ਤਵੀਆਂ ਨਾਲ ਵੀ ਵਾਹੇ ਆ ਤੇ ਫਾਲਿਆਂ ਨਾਲ ਵਾਹੇ ਆ, ਦੋਹਰ ਪਾਈ ਫਾਲਿਆਂ ਨਾਲ। ਤੇ ਇਹ ਹੁਣ ਰੋਟਾਵੀਟਰ ਨਾਲ ਵਾਹੁੰਦੇ ਪਏ ਆ। ਬੀਜਦੇ ਆ ਕੱਲ੍ਹ ਨੂੰ ਇੱਥੇ ਲਿਆ ਕੇ ਆਲੂ। ਜਿਹੜੇ ਆਪਾਂ ਉਦਣ ਪਹਿਲੇ ਦਿਨ ਬੀਜੇ ਸੀ ਆਲੂ, ਉਹ ਤਾਂ ਸਿਰਫ ਰੇਤਲੀ ਜ਼ਮੀਨ ਕਰਕੇ ਏਦਾਂ ਹੀ ਕੱਲੇ ਫਾਲਿਆਂ ਨਾਲ ਵਾਹੇ ਸੀਗੇ, ਚਾਰ ਵਾਰ ਫਾਲਿਆਂ ਨਾਲ ਵਾਹਤੇ ਸੀ, ਦੋਹਰ ਪਾਈ ਸੀ ਤਵੀਆਂ ਨਾਲ। ਉੱਥੇ ਰੋਟਾਵੀਟਰ ਨਾਲ ਵਾਹਿਆ ਹੀ ਨਹੀਂ, ਏਦਾਂ ਹੀ ਖੇਤ ਤਿਆਰ ਹੋ ਗਿਆ ਸੀ। ਇੱਥੇ ਰੋਟਾਵੀਟਰ ਨਾਲ ਵਾਹ ਰਹੇ ਆ, ਤਿੰਨ ਕੁ ਖੇਤ ਹੈਗੇ ਆ ਤੇ ਬੀਜਦੇ ਆ ਕੱਲ੍ਹ ਨੂੰ ਇੱਥੇ ਲਿਆ ਕੇ। ਤੇ ਅੱਜ ਵਾਹਿਗੁਰੂ ਦੀ ਮਿਹਰ ਨਾਲ ਮਸ਼ੀਨ ਵੀ ਕਰਤੀ ਸ਼ੁਰੂ, ਵਾਢੀ ਮਸ਼ੀਨ ਨਾਲ। ਲੱਗੇ ਹੋ ਕਿਸੇ ਜ਼ਿਮੀਂਦਾਰ ਦੇ ਝੋਨਾ ਵੱਢਣ ਅੱਜ। ਉੱਥੇ ਦਾ ਵਲੌਗ ਬਣਿਆ ਨਹੀਂ, ਉਹ ਆਪਾਂ ਉੱਦਾਂ ਕਲਿੱਪ ਹੀ ਹੈਗੀ ਆ ਥੋੜ੍ਹੀ, ਐਡ ਕਰ ਦੇਵਾਂਗੇ ਵਿੱਚ ਉੱਥੇ ਦੀ। ਤੇ ਫਿਰ ਹੁਣ ਆਉਂਦੇ ਆ ਕੱਲ੍ਹ ਨੂੰ ਇੱਥੇ ਆਲੂਆਂ ਦੀ ਬਿਜਾਈ ਲਈ। ਤੇ ਇੱਧਰ ਆਪਣੀ ਹੈਗੀ ਕਮਾਦ, ਬਸ ਇਹ ਵੀ 2 ਕੁ ਮਹੀਨਿਆਂ ਨੂੰ ਹੋ ਜਾਣੀ ਰੈਡੀ, 3 ਮਹੀਨੇ, 2-3 ਮਹੀਨਿਆਂ ਨੂੰ। ਤੇ ਫਿਰ ਮਿਲਦੇ ਆ ਕੱਲ੍ਹ ਸਵੇਰ ਨੂੰ, ਆਉਂਦੇ ਆ ਟਰੈਕਟਰ ਟਰੂਕਟਰ ਲਾ ਲੈ ਕੇ, ਬਿਜਾਈ ਕਰਦੇ ਆ ਸ਼ੁਰੂ ਕੱਲ੍ਹ ਨੂੰ ਆਲੂਆਂ ਦੀ। ਹਾਂਜੀ ਦੋਸਤੋ, ਤੇ ਵਾਹ ਜਾਂਦੇ ਸੀ ਕੱਲ੍ਹ ਖੇਤ ਰੋਟਾਵੀਟਰ ਨਾਲ, ਨਿਕਲਦੇ ਅੱਜ ਆਲੂ ਲਾਉਣ ਹੁਣ ਉਹ ਖੇਤਾਂ 'ਚ। ਕੱਢਦੇ ਆ ਟਰੈਕਟਰ ਬਾਹਰ, ਪਾਉਂਦੇ ਆ ਸਵਰਾਜ ਪਿੱਛੇ ਪਲਾਂਟਰ।
ਤੇ ਜੌਂਡੀਅਰ ਦੇ ਪਿੱਛੇ ਪਾਈ ਹੋਈ ਟਰੈਲੀ ਉਦਣ ਦੀ, ਪਰਸੋਂ ਦੀ। ਐਦੀ ਫੇਰ ਸ਼ੈੱਡ ਲਵਾ ਕੇ ਲਿਆਂਦੇ ਸੀ ਆਲੂ, ਵਿੱਚੇ ਪਏ ਪਰਸੋਂ ਦੇ ਆਲੂ। ਲੈ ਕੇ ਜਾਂਦੇ ਆ ਇਹਨੂੰ ਹੁਣ, ਕਰਦੇ ਆ ਕੰਮ ਸ਼ੁਰੂ ਅੱਜ ਦਾ। ਲਓ ਜੀ, ਚੱਲਦੇ ਆ ਹੁਣ ਆਪਾਂ ਤੇ ਕੰਬਾਈਨ ਵੀ ਜਾਊਗੀ ਫੇਰ। ਪਹੁੰਚ ਗਏ ਖੇਤਾਂ 'ਚ। ਆਹ ਕਮਾਦੀ ਆਪਣੀ। ਪਾ ਲਿਆ ਬੀ ਪਲਾਂਟਰ 'ਚ ਤੇ ਹੁਣ ਕਰਦੇ ਆ ਕੰਮ ਸ਼ੁਰੂ। ਉਹ ਟਰੈਲੀ ਲੱਗੂਗੀ ਪਰੇ। ਆਹ ਵਾਹੇ ਆਪਣੇ ਕੱਲ੍ਹ ਖੇਤ ਜਿਹੜੇ ਸਾਰੇ ਵਾਹੇ ਆ ਰੋਟਾਵੀਟਰ ਨਾਲ। ਤੇ ਦੇਖੋ ਅੱਜ ਕਿੰਨੇ ਕੁ ਖੇਤ ਲੱਗਦੇ। ਉਹ ਖੇਤ ਆ ਪਰੇ, ਆਹ ਵਾ, ਉਹ ਧੁਰ ਬੰਨ੍ਹ ਤੱਕ ਵਾ। ਆਹ ਰੋਟਾਵੀਟਰ ਨਾਲ ਵਾਹਿਆ ਸੀ ਤੇ ਉਹ ਪਰੇ ਵਾਲਾ ਰੋਟਾਵੀਟਰ ਨਾਲ ਵਾਹਿਆ ਸੀਗਾ। ਤੇ ਉਹਦੇ ਸਾਈਡ ਤੇ ਗੇੜੇ ਲਾਏ ਸੀ ਰੋਟਾਵੀਟਰ ਨਾਲ, ਉਹ ਵਾਲੇ ਖੇਤ 'ਚ। ਲਓ ਜੀ, ਆਪਣੇ ਦੂਏ ਦਿਨ ਜਿਹੜੇ ਬੀਜੇ ਸੀਗੇ ਖੇਤ, ਇੱਧਰ ਆੜੂ ਨਾਲ ਆੜਾ ਤਾਂ ਕੱਢ ਗਏ ਆ। ਤੇ ਚੱਲਦਾ ਹੁਣ ਕੰਮ ਇੱਧਰ ਨੜਿਆਂ ਤੋਂ ਪਰੇ ਉੱਪਰਲੇ ਪਾਸੇ। ਫਿਰ ਅੱਜ 3.5 ਖੇਤ ਆ ਇੱਧਰ, ਫਿਰ ਅਗਲੇ ਦਿਨ ਜਾਵਾਂਗੇ ਉਹ ਪਰੇ ਸਫੈਦਿਆਂ ਤੋਂ ਪਰੇ ਆ, ਦੋ ਖੇਤ ਹੋਣੇ, ਤਿੰਨ ਖੇਤ ਉੱਧਰ ਵੀ। ਫਿਰ ਉੱਧਰ ਵਾਰੀ ਆ, ਫਿਰ ਆਪਣਾ ਕੰਮ ਖਤਮ ਆ ਆਲੂਆਂ ਦਾ, ਫਿਰ ਹੁੰਦੇ ਆ ਝੋਨੇ ਵੱਲ ਨੂੰ। ਚੱਲਦਾ ਕੰਮ। ਤੇ ਕੱਲ੍ਹ ਆਪਾਂ ਆਹ ਖੇਤ ਤੇ ਅੱਧਾ ਖੇਤ ਉਹ ਪਰੇ ਆ, ਉਹੀ ਰੋਟਾਵੀਟਰ ਨਾਲ ਕੀਤਾ ਸੀਗਾ। ਤੇ ਆਹ ਜਿਹੜੀ ਆ ਲੀਹਾਂ ਪਈਆਂ ਟਰੈਕਟਰਾਂ ਦੀਆਂ ਇੱਧਰ ਨੂੰ ਜਾਣ ਲਈ, ਉਹਨਾਂ ਤੇ ਫੇਰਿਆ ਸੀਗਾ ਇੱਕ ਇੱਕ ਗੇੜਾ, ਦੋ ਦੋ ਗੇੜੇ ਰੋਟਾਵੀਟਰ ਦੇ ਨਾਲ। ਤੇ ਅੱਜ ਆ ਦੇਖੋ ਕਿੰਨੇ 3.5 ਖੇਤ ਅੱਜ ਲੱਗੂਗੇ ਅੱਜ ਦੇ ਆ ਸਾਰੇ। ਫੇਰ ਜਾਣਾ ਉਹ ਪੈਪ ਦੇ ਕੋਲ, ਉੱਥੇ ਕੱਲ੍ਹ ਨੂੰ ਵਾਰੀ ਹੋਊਗੀ, ਪੈਪ ਤੋਂ ਪਰੇ ਆ। ਫੇਰ ਜਾਵਾਂਗੇ ਉੱਧਰ, ਫੇਰ ਮੁੱਕਣਾ ਆਪਣਾ ਕੰਮ ਆਲੂਆਂ ਦਾ। ਲਓ ਜੀ, ਚੱਲਦਾ ਕੰਮ ਹੁਣ। ਲੱਗੇ ਆ ਬੀਜਣ। ਬੀ ਵੀ ਆਪਣਾ ਆਹ ਸਾਈਜ਼ ਆ, ਵਿੱਚ ਗੋਲੀ ਵੀ ਹੈਗੀ ਥੋੜ੍ਹੀ ਜਿਹੀ। ਤੇ ਅੱਜ ਦੇਖੋ ਲੱਗਦੇ ਕਿ ਨਹੀਂ ਆ ਸਾਰੇ ਖੇਤ। ਥੋੜ੍ਹਾ ਜਿਹਾ ਲੇਟ ਲੱਗੇ ਸੀ ਅੱਜ ਉੱਦਾਂ ਤਾਂ। ਆਹ ਆਪਣੀ ਕਮਾਦੀ ਸਾਰੀ, ਪੰਜ ਖੇਤ ਆ ਇੱਥੇ, 92 ਬੀ, ਬਹੁਤ ਸੋਹਣੀ ਹੋਈ ਇਹ ਤਾਂ। ਤੇ ਥੋੜ੍ਹੀ ਜਿਹੀ ਉੱਧਰ ਆ, ਇੱਕ ਦੋ ਖੇਤ ਥੋੜ੍ਹੇ ਹਲਕੇ ਆ ਉਹ। ਆਹ ਤਾਂ ਬਹੁਤ ਸੋਹਣੀ ਹੋਈ, ਪਹਿਲੀ ਵਾਰ ਬਿਜਾਈ ਸੀ ਇੱਧਰ ਪਹਿਲੇ ਖੇਤਾਂ 'ਚ।
ਤੇ ਹੁਣ ਚੱਲਦਾ ਕੰਮ, ਕਰਦੇ ਆ, ਦੇਖੋ ਕਿੰਨਾ ਨਿਬੜਦਾ ਅੱਜ ਦਾ। ਫੇਰ ਹੁੰਦੇ ਝੋਨੇ ਵੱਲ ਨੂੰ। ਰੋਟੀ ਆ ਗਈ ਆ ਤੇ ਹੁਣ ਰੋਟੀ ਖਾਂਦੇ ਆ, ਫੇਰ ਲੱਗਦੇ ਆ ਰੋਟੀ ਖਾ ਕੇ। ਤੇ ਪਾਉਂਦੇ ਆ ਸ਼ਾਮ ਨੂੰ ਬਾਕੀ ਵਲੌਗ। ਹੁਣ ਚੱਲਦੇ ਆ। ਲਓ ਜੀ, ਲੱਗੇ ਆ ਅੱਜ ਕੱਲ੍ਹ, ਥੋੜ੍ਹਾ ਜਿਹਾ ਰਹਿ ਗਿਆ ਜੀ ਕੰਮ ਅੱਜ ਦਾ। 6 ਕੁ ਕਨਾਲ ਜਗ੍ਹਾ ਵਾ ਬਸ ਰਹਿਣ ਨੂੰ, ਲਾਉਣ ਨੂੰ ਰਹਿ ਗਈ ਸੀ ਕੱਲ੍ਹ। ਤੇ ਇਹ ਲਾ ਕੇ ਫਿਰ ਬੀ ਵੀ ਖਤਮ, ਬੀ ਵੀ ਕਢਾਉਣ ਜਾਣਾ। ਤੇ ਉੱਧਰ ਪਈ ਜਾਂਦੀਆਂ ਆੜਾਂ ਆੜੂ ਦੇ ਨਾਲ। ਤੇ ਕੰਮ ਖਤਮ ਆ ਆਪਣਾ ਇੱਧਰਲਾ ਆਲੂਆਂ ਦਾ, ਫੇਰ ਰਹਿ ਜਾਣੇ ਥੋੜ੍ਹੇ ਜਿਹੇ, ਡੇਢ ਕੁ ਦਿਹਾੜੀ ਦਾ ਕੰਮ ਰਹਿ ਜਾਣਾ ਆਲੂਆਂ ਦਾ। ਆਲੂ ਲਾ ਕੇ ਫੇਰ ਹੁੰਦੇ ਝੋਨੇ ਵੱਲ ਨੂੰ। ਹੁਣ ਖੇਤ ਤਿਆਰ ਕਰਨੇ ਆ ਦੂਏ, ਫੇਰ ਆਲੂ ਕਢਾਉਣੇ ਆ ਅੱਜ, ਕੱਲ੍ਹ ਨੂੰ ਆਲੂ ਕਢਾਉਣੇ। ਅੱਜ ਸ਼ੈੱਡ ਲਗਾਤੀ ਹੋਣੀ ਬੰਦਿਆਂ ਨੇ, ਫੇਰ ਕੱਲ੍ਹ ਨੂੰ ਲੈ ਕੇ ਆਉਣੇ ਕਢਾ ਕੇ। ਤੇ ਫਿਰ ਮਿਲਦੇ ਆ ਅਗਲੇ ਵਲੌਗ 'ਚ, ਜੁੜੇ ਰਹੋ, ਪਾਵਾਂਗੇ ਕੋਈ ਨਾ ਕੋਈ ਹੋਰ ਵਲੌਗ। ਧੰਨਵਾਦ।